ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਗੁਰਪੁਰਬ ਦੀਆਂ ਮੁਬਾਰਕਾਂ ਦਿੱਤੀਆਂ ਨੇ, ਵਧਾਈਆਂ ਦਿੱਤੀਆਂ ਨੇ। ਗੁਰਪੁਰਬ ਮੁਬਾਰਕ ਕਹਿੰਦੇ ਨਾਨਕ ਨੂੰ ਮੰਨਦੇ ਆਂ ਤੇ ਨਾਨਕ ਦੀ ਵੀ ਮੰਨੀਏ।
ਬਿਲਕੁਲ ਜੀ, ਅੱਜ ਅਸੀਂ 555ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ।
ਜੀ ਬਿਲਕੁਲ।
ਪ੍ਰਵੀਨ ਜੀ, ਜੇ ਮੈਂ ਤੁਹਾਡੀ ਸਾਡੀ ਆਪਣੀ ਪੀੜ੍ਹੀ ਦੇ ਹਵਾਲੇ ਨਾਲ ਗੱਲ ਕਰਾਂ
ਹਾਂਜੀ
ਤਾਂ ਆਪਾਂ ਭਾਗਾਂ ਵਾਲੇ ਹਾਂ ਕਿ ਆਪਾਂ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿਉਂਕਿ ਆਪਾਂ 500 ਵਿੱਚ ਨਹੀਂ ਸੀ ਤੇ 600 ਵਿੱਚ ਹੋਣ ਦੀ ਉਮੀਦ ਨਹੀਂ ਹੈ।
ਹਾਂਜੀ, ਪਤਾ ਨਹੀਂ ਕਿਸੇ ਨੂੰ ਕਿਹਨੇ ਹੋਣਾ ਕਿਹਨੇ ਨਹੀਂ ਹੋਣਾ।
ਹਾਂ, ਇਸ ਲਈ 550ਵਾਂ ਮਨਾਉਣ ਵਾਲੇ ਆਪਾਂ ਭਾਗਾਂ ਵਾਲੇ ਹਾਂ।
ਹੂੰ ਹੂੰ
ਔਰ ਆਪਾਂ ਇਸ ਲਈ ਵੀ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਅਸੀਂ ਉਹ ਦਿਨ ਵੀ ਦੇਖਿਆ ਜਦੋਂ ਦਿੱਲੀ ਦੇ ਤਖਤ ਤੇ ਬੈਠਾ ਰਾਜਾ ਇਸ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਝੁਕਿਆ।
ਹੂੰ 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 ਜੀ ਬਿਲਕੁਲ ਬਿਲਕੁਲ ਸਹੀ ਹੈ।
ਜਦੋਂ ਤਿੰਨ ਖੇਤੀ ਕਾਨੂੰਨ ਵਾਪਸ ਹੋਏ ਤਾਂ ਗੁਰਪੁਰਬ ਦਾ ਦਿਹਾੜਾ ਸੀ।
ਹੂੰ ਜੀ ਬਿਲਕੁਲ ਸਹੀ।
ਸੋ ਇਸ ਇਤਿਹਾਸਕ ਪਲਾਂ ਨੂੰ ਮਾਣਦਿਆਂ ਹੋਇਆਂ ਸਾਡੇ ਮੂਹਰੇ ਇਹ ਸਵਾਲ ਬਹੁਤ ਵੱਡਾ ਖੜਾ ਹੈ ਕਿ ਅਸੀਂ ਨਾਨਕ ਨੂੰ ਮੰਨਦੇ ਹਾਂ, ਨਾਨਕ ਦੀ ਮੰਨਦੇ ਹਾਂ ਜਾਂ ਨਹੀਂ।
ਹੂੰ ਹੂੰ ਸਹੀ ਸੀ।
ਜੇ ਮੈਂ ਇੱਕ ਨੁਕਤੇ ਤੋਂ ਮੈਂ ਗੱਲ ਕਰਾਂ ਕਿ ਦੁਨੀਆ ਭਰ ਦੇ ਵਿੱਚ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਵੱਖ-ਵੱਖ ਰੂਪ 'ਚ, ਵੱਖ-ਵੱਖ ਸਰੂਪ 'ਚ, ਵੱਖ-ਵੱਖ ਤਰੀਕੇ ਨਾਲ ਮੰਨਿਆ ਜਾਂਦਾ, ਉਹਨਾਂ ਦੀ ਮਾਨਤਾ ਹੈ।
ਜੀ ਜੀ। ਹਾਂਜੀ ਜੀ ਬਿਲਕੁਲ। ਹੂੰ
ਕੋਈ ਉਹਨਾਂ ਨੂੰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਗੁਰੂ ਦੇ ਰੂਪ 'ਚ ਮੰਨਦਾ ਹੈ, ਸਿੱਖੀ ਦੇ ਪਹਿਲੇ ਗੁਰੂ ਦੇ ਰੂਪ 'ਚ, ਕੋਈ ਉਹਨਾਂ ਨੂੰ ਸੰਤਾਂ, ਮਹਾਂਪੁਰਸ਼ਾਂ, ਲੇਖਕ ਦੇ ਰੂਪ 'ਚ, ਕੋਈ ਉਹਨਾਂ ਨੂੰ ਫਕੀਰ ਦੇ ਰੂਪ 'ਚ, ਹੈ ਨਾ, ਸੋ ਕੋਈ ਪੀਰ ਦੇ ਰੂਪ 'ਚ ਵੀ, ਹੈ ਨਾ।
ਹੂੰ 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 ਪੀਰ ਫਕੀਰ ਤੇ ਬਿਲਕੁਲ ਜੀ। ਹੂੰ ਹੂੰ
ਸੋ ਉਹਨਾਂ ਦੀ ਵੱਖੋ ਵੱਖ ਮਾਨਤਾ ਹੈ, ਪਰ ਇਹ ਤਾਕਤ ਕਾਹਦੀ ਹੈ?
ਹੂੰ ਸ਼ਬਦ ਉਹਨਾਂ ਦੀ ਰੂਹਾਨੀਅਤ ਦੀ ਤਾਕਤ ਹੈ।
ਸ਼ਬਦ ਦੀ। ਇਹ ਸਾਂਝ ਕਾਹਦੀ ਹੈ?
ਹੂੰ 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 ਸਹੀ ਸਹੀ।
ਉਹਨਾਂ ਦੇ ਗੁਣਾਂ ਦੀ, ਉਹਨਾਂ ਦੀ ਦੇਣ ਦੀ। ਸੋ ਉਸ ਦੇ ਧਾਰਨੀ ਅਸੀਂ ਹੈਗੇ ਹਾਂ।
ਹੂੰ ਬਿਲਕੁਲ ਸਹੀ, ਬਿਲਕੁਲ।
ਮਤਲਬ ਕਿ ਜਦੋਂ ਗੁਰੂ ਦਾ ਦਰਜਾ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਸ਼ਬਦ ਨੂੰ ਗੁਰੂ ਦਾ ਦਰਜਾ ਦਿੱਤਾ ਜਦੋਂ, ਤਾਂ ਉਸ ਦੇ ਪਿੱਛੇ ਇੱਕ ਕਿੱਡੀ ਵੱਡੀ ਸੋਚ ਖੜੀ ਹੈ।
ਹੂੰ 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 ਜੀ ਬਿਲਕੁਲ। ਹੂੰ
ਕੀ ਉਹ ਸੋਚ ਨੂੰ ਅਪਣਾ ਪਾਏ ਆ ਜਿਹੜੇ ਮਤਲਬ ਬ੍ਰਾਹਮਣਵਾਦੀ ਹਵਾਲੇ ਨਾਲ ਗੱਲ ਕੀਤੀ ਜਾਂਦੀ ਹੈ, ਕਿਤੇ ਅਸੀਂ ਮੁੜ ਕੇ ਉਸੇ ਵੱਲ ਤਾਂ ਨਹੀਂ ਵੱਧ ਰਹੇ ਜਿਸ ਤੋਂ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਬਾਹਰ ਕੱਢਣ ਦੇ ਲਈ ਇਹ ਸਾਰੀ ਘਾਲਣਾ ਘਾਲੀ।
ਹੂੰ ਹੂੰ
ਹੁਣ ਇਹਨੂੰ ਦੋ ਪਹਿਲੂਆਂ ਤੋਂ ਸਮਝਿਓ।
ਜੀ
ਇੱਕ ਪਹਿਲੂ ਹੈਗਾ ਕਿ ਗੁਰੂ ਸਾਹਿਬ ਕਹਿੰਦੇ ਜੀ ਮੂਰਤੀ ਪੂਜਾ ਦੇ ਵਿਰੋਧੀ ਸੀ,
ਠੀਕ ਹੈ ਜੀ।
ਕਿ ਗੁਰੂ ਸਾਹਿਬ ਕਹਿੰਦੇ ਸੀ ਕਿ ਆਪਾਂ ਮੂਰਤੀ ਦੀ ਪੂਜਾ ਨਹੀਂ ਕਰਨੀ। ਉਹਦੇ ਪਿੱਛੇ ਇੱਕ ਭਾਵ ਵੱਖੋ ਵੱਖ, ਮਤਲਬ ਕਿ ਜਿਵੇਂ ਇੱਕ ਸ਼ਬਦ ਦੇ ਹਰੇਕ ਬੰਦੇ ਦੇ ਆਪਣੇ ਹਵਾਲੇ ਨਾਲ ਭਾਵ ਹੁੰਦੇ ਨੇ। ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦਾ ਸੰਦੇਸ਼ ਬਹੁਤ ਵੱਡਾ ਸੀ ਕਿ ਭਰਾਵਾ ਅਸੀਂ ਰੱਬ ਦੇ ਬਣਾਏ ਬੰਦੇ ਦੀ ਤਾਂ ਕਦਰ ਨਹੀਂ ਕਰਦੇ, ਅਸੀਂ ਬੰਦੇ ਦੀ ਘੜੀਆਂ ਮੂਰਤੀਆਂ ਨੂੰ ਪੂਜੀ ਜਾਂਦੇ ਹਾਂ।
ਹੂੰ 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 ਲੌਜਿਕ ਬਹੁਤ ਤਗੜਾ ਸੀ।
ਉਸ ਪਹਿਲੂ ਚੋਂ ਅੱਜ ਜਦੋਂ ਮੈਂ ਦੇਖਦਾ, ਅੱਜ ਅਖਬਾਰਾਂ 'ਚ, ਤੁਹਾਡੇ ਇੱਥੇ ਅਮਰੀਕਾ 'ਚ ਛਪਦੀਆਂ ਅਖਬਾਰਾਂ, ਕੈਨੇਡਾ 'ਚ ਛਪਦੀਆਂ ਅਖਬਾਰਾਂ, ਪੰਜਾਬ 'ਚ ਛਪਦੀਆਂ, ਭਾਰਤ 'ਚ ਛਪਦੀਆਂ ਅਖਬਾਰਾਂ 'ਚ ਅੱਜ ਇੱਕ ਇੱਕ ਪੰਨਿਆਂ ਤੇ 25-25 ਫੋਟੋਆਂ ਨੇ ਗੁਰੂ ਸਾਹਿਬ ਦੀਆਂ।
ਹੂੰ। ਹਾਂਜੀ, ਹਾਂਜੀ, ਬਿਲਕੁਲ ਸਹੀ ਹੈ।
ਇਸੇ ਤਰ੍ਹਾਂ ਦੀਵਾਲੀ ਤੇ ਦੇਵੀ ਦੇਵਤਿਆਂ ਦੀਆਂ ਸਾਡੀਆਂ ਫੋਟੋਆਂ ਛਪਦੀਆਂ ਨੇ।
ਹੂੰ।
ਕਦੇ ਅਸੀਂ ਇਸ ਗੱਲ ਤੇ ਵਿਚਾਰ ਕੀਤਾ ਕਿ ਬਾਅਦ ਚੋਂ ਇਹਨਾਂ ਅਖਬਾਰਾਂ ਦਾ ਹੁੰਦਾ ਕੀ ਆ?
ਹੂੰ, ਹੂੰ। ਹੂੰ, ਸਹੀ, ਸਹੀ।
ਕੀ ਇਹ ਮੂਰਤੀ ਪੂਜਾ ਨਹੀਂ?
ਕਿੱਥੇ ਜਾ ਕੇ ਹੂੰ, ਸਹੀ ਹੈ, ਬਿਲਕੁਲ ਸਹੀ ਹੈ।
ਕਿ ਉਸ ਤੋਂ ਬਾਅਦ ਉਹ ਅਖਬਾਰ ਕਿਸ ਰੂਪ 'ਚ ਜਾਂਦੀ, ਕਿੱਥੇ ਜਾਂਦੀ, ਰੱਦੀ ਬਣ ਕੇ ਕੀ ਹੁੰਦਾ ਕੀ ਨਹੀਂ?
ਹੂੰ।
ਕੀ ਇਹ ਬੇਅਦਬੀ ਨਹੀਂ?
ਹੂੰ।
ਇਹ 'ਚ ਕੋਈ ਸ਼ੱਕ ਨਹੀਂ ਗਾ ਕਿ ਗੁਰੂ ਸਾਹਿਬ ਦਾ ਨਾਮ ਐਡਾ ਵਿਸ਼ਾਲ ਹੈ, ਜਾਂ ਜਿਸ ਨੂੰ ਵੀ ਅਸੀਂ ਆਪਣਾ ਈਸ਼ਟ ਮੰਨਦੇ ਹਾਂ ਉਹਦਾ ਨਾਮ, ਉਹ ਕਹਿੰਦੇ ਕਿ ਰੇਤੇ ਤੇ ਨਾਂ ਲਿਖ ਦਿਓ ਤੇ ਮਿਟਾ ਦਿਓ, ਇਹਦੇ ਨਾਲ ਨਾਮ ਮਿਟਣ ਨਹੀਂ ਲੱਗਿਆ।
ਹੂੰ।
ਪਰ ਸਾਡੇ ਮੂਹਰੇ ਇੱਕ ਸਵਾਲ ਤਾਂ ਖੜਾ।
ਹੂੰ, ਹੂੰ, ਹੂੰ।
ਸੋ ਫਿਰ ਇਹਦੇ ਨਾਲ ਹੀ ਆਪਾਂ ਦੀਵਾਲੀ ਦੇ ਹਵਾਲੇ ਨਾਲ ਵੀ ਉਸ ਦਿਨ ਗੱਲ ਕਰ ਰਹੇ ਸੀਗੇ, ਅੱਜ ਵੀ ਉਹ ਚੁਣੌਤੀ ਸਾਡੇ ਮੂਹਰੇ ਖੜੀ ਆ।
ਹੂੰ।
ਮਤਲਬ ਗੁਰੂ ਸਾਹਿਬ ਦਾ ਜੇਕਰ ਜੀਵਨ 'ਚ ਇੱਕ ਸਿਧਾਂਤ ਹੈ, ਜੇਕਰ ਅਸੀਂ, ਮੈਂ ਕਹਿੰਦਾ ਉਹ ਤਾਂ ਪੂਰਾ ਜੀਵਨ ਹੈ ਉਹਨਾਂ ਦਾ ਤਾਂ, ਪਰ ਜੇਕਰ ਆਪਾਂ ਉਹਨਾਂ ਦਾ ਇੱਕ ਸਿਧਾਂਤ, ਮਤਲਬ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜੇ ਇਸੇ ਦੇ ਧਾਰਨੀ ਹੋ ਜਾਈਏ ਤਾਂ ਮਸਲੇ ਹੱਲ ਹੋ ਜਾਂਦੇ ਆ।
ਹੂੰ। ਹੂੰ, ਹੂੰ, ਹੂੰ। ਹੂੰ।
ਮਤਲਬ ਗੁਰੂ ਸਾਹਿਬ ਜਿਸ ਪਾਣੀ ਨੂੰ ਬਚਾਉਣ ਦੀ ਲੜਾਈ ਲੜ ਰਹੇ ਸੀ, ਜਿਸ ਪਾਣੀ ਨੂੰ ਬਚਾਉਣ ਦੇ ਲਈ ਉਹ ਹਮਲਾ ਮਾਰ ਰਹੇ ਸੀ, ਹੈਨਾ, ਅਸੀਂ ਉਹਨੂੰ ਜਲ ਦਾ ਨਾਂ ਤਾਂ ਦੇਤਾ,
ਹੂੰ, ਹੂੰ, ਹੂੰ। ਹੂੰ, ਹੂੰ, ਹੂੰ। ਹੂੰ।
ਹੈਨਾ, ਪਰ ਅਸੀਂ ਪਾਣੀ ਬਚਾਉਣ ਦੀ ਲੜਾਈ ਭੁੱਲ ਗਏ।
ਹੂੰ, ਸਹੀ ਹੈ।
ਉਹ ਮੇਰੀ ਉਹ ਸਤਰ ਹੈ ਕਿ ਜੇ ਤੂੰ ਭੁੱਲਿਆ ਮਿੱਤਰਾ ਨਾਨਕ ਦੀ ਬਾਣੀ ਨੂੰ, ਤਰਸੇਂਗਾ ਫਿਰ ਪਾਣੀ ਨੂੰ।
ਹੂੰ। ਸਹੀ, ਸਹੀ।
ਅਸੀਂ ਅੱਜ ਉਸ ਸਥਿਤੀ 'ਚ ਖੜੇ ਹਾਂ,
ਹੂੰ।
ਅਸੀਂ ਕੁਦਰਤ ਤੋਂ ਟੁੱਟ ਗਏ ਹਾਂ।
ਹੂੰ।
ਕੁਦਰਤ ਤੋਂ ਟੁੱਟਣਾ ਬਾਬੇ ਨਾਨਕ ਤੋਂ ਟੁੱਟਣਾ,
ਹੂੰ, ਹੂੰ, ਬਿਲਕੁਲ ਸਹੀ।
ਪਦਾਰਥਵਾਦੀ ਹੋਣਾ ਅਸੀਂ ਬਾਬੇ ਨਾਨਕ ਤੋਂ ਟੁੱਟਣਾ।
ਹੂੰ।
ਅਸੀਂ ਨਾ ਉਸ ਖੇਤੀ ਦੇ ਧਾਰਨੀ ਰਹੇ ਹਾਂ, ਨਾ ਅਸੀਂ ਉਸ ਮੋਦੀ ਖਾਨੇ ਦੇ ਧਾਰਨੀ ਰਹੇ।
ਹੂੰ, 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 ਸਹੀ, ਸਹੀ।
ਅਸੀਂ ਕਿਤੇ ਵੀ ਉਸ ਕਿਰਤ ਨੂੰ ਨਹੀਂ ਅਪਣਾ ਰਹੇ। ਕਿਰਤ ਦਾ ਮਤਲਬ ਇਕੱਲੀ ਖੇਤੀ ਨਾਲ ਨਹੀਂ ਸੀਗਾ, ਉਹ ਕਿਰਤ ਉੱਥੇ ਵੀ ਸੀ ਜਿਹੜੀ ਸੱਚੀ ਸੁੱਚੀ ਕਿਰਤ ਸੀ, ਉਹ ਉੱਥੇ ਵੀ ਪਈ ਹੈ।
ਨਹੀਂ ਸੀਗਾ। ਹੂੰ। ਹੂੰ।
ਸੋ ਇਸ ਲਈ ਉਹਨਾਂ ਦੇ ਪੂਰੇ ਜੀਵਨ ਚੋਂ ਹੈ।
ਹੂੰ।
ਸਾਨੂੰ ਹੁਣ ਅਸ਼ੀਰਵਾਦ ਦੇਣ ਵਾਲਾ ਬਾਬਾ ਸੂਟ ਕਰਨ ਲੱਗ ਪਿਆ।
ਹੂੰ।
ਅਸੀਂ ਸਾਡੇ ਘਰਾਂ 'ਚ ਸਾਡੀਆਂ ਕਾਂਸਾਂ ਤੇ ਹਰ ਘਰ ਦੀ ਬੈਠਕ ਦੀ ਕਾਂਸ ਦੇ ਉੱਤੇ, ਹੈ ਨਾ, ਉਹ ਕਰਤਾਰਪੁਰ ਸਾਹਿਬ ਵਾਲੀ ਫੋਟੋ ਹੁੰਦੀ ਸੀ।
ਚਮਤਕਾਰੀ ਬਾਬਾ। ਹੂੰ, ਹੂੰ। ਹੂੰ।
ਬਾਲੇ ਮਰਦਾਨੇ ਵਾਲੀਆਂ ਫੋਟੋਆਂ ਸਾਡੇ ਘਰਾਂ 'ਚ, ਉਹ ਇੱਕ ਪ੍ਰਤੀਕ ਸੀ ਨਾ,
ਹੂੰ।
ਸਾਡਾ ਨਾਨਕ ਉਹ ਹੈ, ਸਾਡਾ ਗੁਰੂ ਉਹ ਹੈ।
ਹੂੰ, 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 ਹੂੰ। ਹੂੰ।
ਅੱਜ ਬਾਲਾ ਕਿੱਥੇ ਆ ਤੇ ਅੱਜ ਮਰਦਾਨਾ ਕਿੱਥੇ ਆ? ਅਸੀਂ ਤਾਂ ਇਹ ਵੀ ਭਾਲਣਾ ਹਟ ਗਏ।
ਸਹੀ, ਸਹੀ। ਹੂੰ।
ਸੋ ਇਹ ਸਾਰੇ ਪਹਿਲੂ ਤੋਂ ਮੈਨੂੰ ਲੱਗਦਾ ਕਿ ਅਸੀਂ ਜਦੋਂ ਅਗਲੀਆਂ ਪੀੜ੍ਹੀਆਂ ਨੂੰ ਕੁਝ ਸੌਂਪ ਕੇ ਜਾਈਏ ਤਾਂ ਅਸੀਂ ਇਹ ਸਿਧਾਂਤ ਸੌਂਪ ਜਾਈਏ ਕਿ ਭਰਾਵੋ ਬਾਬੇ ਨਾਨਕ ਨੂੰ ਤਾਂ ਮੰਨਿਓ, ਪਰ ਉਹਦੀ ਮੰਨ ਵੀ ਲਿਓ।
ਹੂੰ, ਹੂੰ, ਹੂੰ। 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 ਜੀ ਬਿਲਕੁਲ, ਤੇ ਜਿਵੇਂ ਤੁਸੀਂ ਦੱਸਿਆ ਹੀ ਅਸਲ ਦੇ ਵਿੱਚ ਤੁਸੀਂ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਇਸ ਤਰ੍ਹਾਂ ਪਰੋਇਆ ਕਿ ਕੁਝ ਕਹਿਣ ਨੂੰ ਬਚਿਆ ਨਹੀਂ ਸ਼ਰਮਾ ਜੀ, ਸਹੀ ਮਾਇਨੇ ਦੇ ਵਿੱਚ ਸਾਨੂੰ ਆਤਮ ਚਿੰਤਨ।
ਮੈਂ ਆਪਣੇ ਭਾਵ ਪ੍ਰਗਟਾਏ ਨੇ ਜੋ ਮੈਂ ਮਹਿਸੂਸ ਕਰਦਾ।
ਹਾਂਜੀ।
ਮੈਂ ਪ੍ਰਵੀਨ ਜੀ 6ਵੀਂ 7ਵੀਂ ਤੱਕ ਮੈਂ ਵੀ ਬੰਬ ਪਟਾਕੇ ਚਲਾਏ।
ਹੂੰ, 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 ਹੂੰ। ਹੂੰ, ਹੂੰ, ਹੂੰ। ਹੁੰਦਾ ਹੀ ਹੈ ਜੀ, ਬੱਚਾ ਤਾਂ ਬੱਚਾ ਹੀ ਹੈ।
ਮੈਂ 6ਵੀਂ 7ਵੀਂ ਦੀ ਗੱਲ ਕਰ ਰਿਹਾ, ਜਦੋਂ ਬਚਪਨ ਸੀ।
ਹਾਂਜੀ।
ਮਤਲਬ ਮੇਰਾ ਪਿਓ ਕਹਿੰਦਾ ਕਿ ਆਹ ਲੈ 100 ਰੁਪਈਆ ਫੜ ਤੇ ਇਹਨੂੰ ਅੱਗ ਲਾ ਦੇ।
ਹਾਂਜੀ, ਹਾਂਜੀ। ਹੂੰ।
ਮੈਂ ਆਪਣੀ ਮਾਸੂਮੀਅਤ ਦੇ ਹਵਾਲੇ ਨਾਲ ਜਵਾਬ ਦਿੱਤਾ ਕਿ ਪਾਪੇ 100 ਦਾ ਨੋਟ ਨੂੰ ਫੂਕਿਆ ਇਹ ਠਾਹ ਠਾਹ ਥੋੜਾ ਕਰੂਗਾ
ਹੂੰ।
ਲਿਆਉਣੇ। ਪਰ 6ਵੀਂ 7ਵੀਂ ਤੋਂ ਬਾਅਦ ਹੌਲੀ ਹੌਲੀ 8ਵੀਂ ਤੱਕ ਜਾਂਦੇ ਜਾਂਦੇ ਮੈਨੂੰ ਸਮਝ ਪੈ ਗਈ ਸੀ ਕਿ ਅਸੀਂ ਪੈਸਾ ਬਰਬਾਦ ਕਰ ਰਹੇ ਹਾਂ ਔਰ ਵਾਤਾਵਰਨ ਖਰਾਬ ਕਰ ਰਹੇ ਹਾਂ।
ਹੂੰ। ਹੂੰ, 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 ਹੂੰ। ਸਹੀ, ਸਹੀ।
ਸੋ ਮੈਂ 8ਵੀਂ ਤੋਂ ਲੈ ਕੇ ਹੁਣ ਤੱਕ ਮੁੜ ਕੇ ਕਦੇ ਬੰਬ ਪਟਾਕਾ ਨਹੀਂ ਚਲਾਇਆ, ਨਾ ਮੇਰੇ ਜਵਾਕ ਨੇ ਚਲਾਇਆ।
ਹੂੰ। ਹੂੰ। ਬਿਲਕੁਲ।
ਅਸੀਂ ਆਪਣੇ ਜਵਾਕ ਦੇ ਜਨਮ ਦਿਨ ਤੇ ਕਦੇ ਕੇਕ ਨਹੀਂ ਕੱਟਿਆ।
ਹੂੰ।
ਤੇ ਹੁਣ ਅਸੀਂ ਗੁਰਪੁਰਬਾਂ ਤੇ ਵੀ ਕੇਕ ਕੱਟਣ ਲੱਗ
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਗਏ। ਇਹ ਸਾਡੇ ਸੱਭਿਆਚਾਰ ਦਾ, ਇਹ ਸਾਡੇ
ਇਸੇ ਢੋਂਗ ਚ ਤਾਂ ਬਾਬੇ ਨੇ ਕੱਢਿਆ ਸੀ ਸਾਨੂੰ।
ਨਹੀਂ, ਇਹ ਵਪਾਰੀਆਂ ਦਾ ਐਂਟਰ ਕੀਤਾ ਹੋਇਆ ਪ੍ਰੋਡਕਟ ਹੈ ਨਾ।
ਹੂੰ, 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 ਹੂੰ।
ਅਸੀਂ ਸਮਝਦੇ ਨਹੀਂ ਕਿ ਬੰਬ ਪਟਾਕੇ ਸਾਡੇ ਤਿਉਹਾਰਾਂ ਨਾਲ ਵਪਾਰੀਕਰਨ ਨੇ ਜੋੜੇ ਨੇ।
ਹੂੰ। ਜੋੜੇ ਨੇ, ਬਿਲਕੁਲ ਸਹੀ ਹੈ ਜੀ, ਬਿਲਕੁਲ।
ਪੋਲਿਊਸ਼ਨ ਹੁੰਦਾ ਜਾਂ ਨਹੀਂ ਹੁੰਦਾ, ਉਹਦੀ ਦੁਕਾਨ ਚੱਲਦੀ ਹੈ।
ਹੂੰ। ਹੂੰ।
ਇਸੇ ਤਰ੍ਹਾਂ ਇਹ ਕੇਕ ਵਾਲਾ ਕਲਚਰ ਹੈ, ਇਹ ਉਸ ਵਪਾਰੀਕਰਨ ਨੇ ਸਾਡੇ ਨਾਲ ਜੋੜਿਆ।
ਹੂੰ, ਹੂੰ।
ਮਤਲਬ ਇੱਕੋ ਜਵਾਕ ਦਾ ਜਨਮ ਦਿਨ ਹੈ ਨਾ, ਅਸੀਂ ਪੰਜ ਪੰਜ ਕੇਕ ਕੱਟ ਲੈਂਦੇ, ਸਕੂਲ ਚ ਅੱਡ ਕੱਟਦੇ ਨੇ, ਘਰੇ ਅੱਡ ਕੱਟਦੇ ਹਾਂ, ਅੱਧੀ ਰਾਤ ਨੂੰ ਅੱਡ ਕੱਟਦੇ ਹਾਂ, ਸਵੇਰ ਨੂੰ ਅੱਡ ਕੱਟਦੇ ਹਾਂ, ਦੋਸਤ ਅੱਡ ਕੱਟਦੇ ਨੇ।
ਹੂੰ। ਹੂੰ।
ਵਿਆਹਾਂ ਤੋਂ ਲੈ ਕੇ ਹੁਣ ਅਸੀਂ ਗੁਰਪੁਰਬ ਤੱਕ ਕੇਕ ਕੱਟਣ ਵਾਲੀ ਰਸਮ, ਇਹ ਸਾਡੇ ਮਤਲਬ ਗੁਰੂ ਘਰ ਦੇ ਵਿੱਚ ਦੇਗ ਤੋਂ ਉੱਪਰ ਹੋਰ ਕੀ ਹੈ?
ਹੂੰ। ਸਹੀ, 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 ਬਿਲਕੁਲ ਸਹੀ ਹੈ। ਸਹੀ।
ਇਹ ਨਾ ਜਿਨ੍ਹਾਂ ਪਖੰਡਵਾਦਾਂ ਤੋਂ ਸਾਨੂੰ ਦੂਰ ਲਿਆਂਦਾ ਸੀ, ਅਸੀਂ ਉਸ ਦੇ ਉੱਤੇ ਧਾਰਨੀ ਵੱਧ ਬਣਦੇ ਜਾ ਰਹੇ ਹਾਂ।
<laughs> ਉਹੀ। ਸਹੀ, ਸਹੀ, ਬਿਲਕੁਲ। ਜੀ।
ਮੈਂ ਅੱਜ ਆਰਤੀ ਸੁਣ ਰਿਹਾ ਸੀਗਾ, ਹੈ ਨਾ, ਗੁਰੂ ਸਾਹਿਬ ਦਾ ਆਰਤਾ ਜਿਹੜਾ ਹੈ ਨਾ, ਕਿ ਉਹਦੇ ਵਿੱਚ ਇੰਨਾ ਕਮਾਲ ਦਾ ਹੈ ਕਿ ਉਹ ਕਹਿੰਦੇ ਕਿ ਸਾਰੀ ਕਾਇਨਾਤ ਆਰਤੀ ਕਰ ਰਹੀ ਹੈ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ ਏਦਾਂ ਹੀ।
ਤੇ ਉਹ ਆਰਤੀ ਜਦੋਂ ਚੱਲ ਰਹੀ ਸੀ ਤਾਂ ਮੈਂ ਬਾਹਰ ਮੌਸਮ ਦੇਖ ਰਿਹਾ ਸੀ ਕਿ ਕੀ ਇਹ ਧੁਆਖੀ ਆਰਤੀ ਹੋਊਗੀ ਹੁਣ?
ਹੂੰ। ਹੂੰ। ਜੀ।
ਸੋ ਉਹਦੇ ਲਈ ਜ਼ਿੰਮੇਵਾਰ ਕੌਣ ਹੈ?
ਹੂੰ।
ਸੋ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ।
ਬਿਲਕੁਲ ਜੀ, ਬਿਲਕੁਲ।